ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਹਰਮੀਤ ਪਠਾਨ ਮਹਿਰਾ। ਮੇਰਾ ਵੀਡੀਓ ਪਾਉਣ ਨੂੰ ਜੀ ਨਹੀਂ ਸੀ ਕਰਦਾ, ਜਿੰਨੀ ਮੇਰੇ ਪਰਿਵਾਰ ਨੂੰ ਤੰਗੀ ਦਿੱਤੀ ਜਾ ਰਹੀ ਆ। ਕਸੂਰ ਮੇਰਾ ਕੀ ਆ ਵੀ ਮੈਂ ਸਿਰਫ ਪੰਜਾਬ ਦੀ ਗੱਲ ਕੀਤੀ, ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ। ਅੱਜ ਹੜ੍ਹਾਂ ਦੇ ਵਿੱਚ ਸਾਡਾ ਸਾਰਾ ਪੰਜਾਬ ਰੁੜ ਗਿਆ, ਉਹਦੀ ਗੱਲ ਕੀਤੀ ਵੀ ਇਹ ਕ੍ਰਿਸ਼ਨ ਕੁਮਾਰ ਦਾ ਕਸੂਰ ਆ ਵੀ ਸਾਡੇ ਹਲਕੇ ਦੇ ਵਿੱਚ ਵੀ ਪਾਣੀ ਆਉਂਦਾ ਤੇ ਉੱਥੇ ਵੀ ਜਿਹੜੇ ਲੋਕ ਮਰੇ ਉਹ ਕ੍ਰਿਸ਼ਨ ਕੁਮਾਰ ਦੀ ਬਦੌਲਤ ਮਿਲਿਆ। ਉਹਦੀ ਮੈਨੂੰ ਸਜ਼ਾ ਕੀ ਮਿਲ ਰਹੀ ਆ? ਪਹਿਲੋਂ ਮੇਰੇ ਤੇ ਤਿੰਨ ਸੌ ਛਿਹੱਤਰ ਦਾ ਪਰਚਾ ਦਰਜ ਕੀਤਾ ਗਿਆ। ਅੱਜ ਤਿੰਨ ਸੌ ਛਿਹੱਤਰ ਗਿਆਰਾਂ ਸੌ ਪੈਂਤੀ ਐਪਲੀਕੇਸ਼ਨਾਂ ਜਿਹੜੀਆਂ ਅ, ਪਰਚੇ ਦਰਜ ਹੋਏ ਆ, ਗਿਆਰਾਂ ਸੌ ਪੈਂਤੀ ਹੋਏ ਆ ਦੋ ਹਜ਼ਾਰ ਬਾਈ ਚ, ਫਿਰ ਇੱਕ ਹਜ਼ਾਰ ਕੁਛ ਪਰਚੇ ਹੋਏ ਆ ਤੇਈ ਚ, ਫਿਰ ਅ, ਚੌਵੀ ਚ ਵੀ ਇੱਕ ਹਜ਼ਾਰ ਕੁਛ ਪਰਚੇ ਹੋਏ ਆ, ਹੁਣ ਨੌ ਸੌ ਕੁਛ ਪਰਚੇ ਹੁਣ ਤੱਕ ਹੋ ਚੁੱਕੇ ਆ। ਵੀ ਇੰਨੇ ਪਰਚਿਆਂ ਦੇ ਵਿੱਚ ਕਿੰਨੇ ਕੁ ਚ ਤੁਸੀਂ ਤਿੰਨ ਸੌ ਛਿਹੱਤਰ ਦੇ ਬੰਦਿਆਂ ਦੇ ਪਿੱਛੇ ਸੌ ਸੌ ਦੋ ਦੋ ਸੌ ਗੱਡੀ ਲਾ ਕੇ, ਪੁਲਿਸ ਵਾਲੇ ਲਾ ਕੇ ਉਹਨੂੰ ਭਜਾਈ ਫਿਰਦੇ ਹੋ? ਮੇਰਾ ਕਸੂਰ ਕੀ ਆ ਵੀ ਮੈਂ ਪੰਜਾਬ ਦੀ ਗੱਲ ਕੀਤੀ? ਤੁਸੀਂ ਲੋਕ ਜਿਹੜੇ ਪੰਜਾਬ ਦੀ ਗੱਲ ਕਰਦੇ ਹੋ ਵੀ ਪੰਜਾਬ ਦੀ ਗੱਲ ਨਹੀਂ ਕੋਈ ਕਰਦਾ, ਸਾਨੂੰ ਚੁਰਾਨਵੇਂ ਭੇਡਾਂ ਦੱਸਦੇ ਸੀ। ਮੈਂ ਉਹਦੇ ਵਿੱਚੋਂ ਉੱਠ ਕੇ ਇੱਕ ਗੱਲ ਕਰਤੀ ਪੰਜਾਬ ਦੀ, ਪੰਜਾਬ ਦੇ ਦਿੱਲੀ ਵਾਲਿਆਂ ਦੇ ਉਲਟ ਗੱਲ ਕਰਤੀ, ਉਹਦੀ ਮੈਂ ਸਜ਼ਾ ਭੁਗਤ ਰਿਹਾ। ਅੱਜ ਮੇਰੀ ਵਾਈਫ ਤਕਰੀਬਨ ਅ, ਮਹੀਨਾ ਹੋ ਗਿਆ ਉਹਨਾਂ ਨੇ ਹਾਊਸ ਅਰੈਸਟ ਕੀਤੀ ਆ, ਉਹ ਬਿਮਾਰ ਆ, ਉਹਦੇ ਪੰਜ ਆਪਰੇਸ਼ਨ ਹੋਏ ਆ, ਉਹਨੂੰ ਭੈਣ ਕੋ ਬਾਹਰ ਨਹੀਂ ਜਾਣ ਦੇ ਰਿਹਾ। ਮੇਰੀ ਵਾਈਫ ਕਿਤੇ, ਮੇਰਾ ਬੇਟਾ ਕਿਤੇ, ਮੇਰੀ ਬੇਟੀ ਕਿਤੇ, ਮੇਰੀ ਮਾਂ ਕਿਤੇ, ਮੈਂ ਕਿਤੇ। ਤੁਸੀਂ ਕਿੰਨੇ ਕੁ ਮੇਰੇ ਨਾਲ ਖੜੇ ਹੋ ਪੰਜਾਬ ਵਾਲਿਓ? ਤੁਸੀਂ ਮੇਰੀ ਕਿੱਥੇ ਕਿਸੇ ਨੇ ਹਾਂ ਦਾ ਨਾਰਾ ਮਾਰਿਆ ਮੇਰੇ ਪਿੱਛੇ, ਜਾਂ ਕਿਸੇ ਕਿਸਾਨ ਯੂਨੀਅਨ ਆ ਜਾਂ ਕੋਈ ਦੂਜੀਆਂ ਪਾਰਟੀਆਂ ਜਾਂ ਕੋਈ ਸਾਡੀ ਆਮ ਆਦਮੀ ਪਾਰਟੀ ਆ, ਕਿਸੇ ਨੇ ਪੰਜ ਪੈਸੇ ਹਾਂ ਦਾ ਨਾਰਾ ਮਾਰਿਆ? ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ ਵੀ ਤੁਸੀਂ ਭੇਡਾਂ ਹੋ? ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ ਵੀ ਤੁਸੀਂ ਪੰਜਾਬ ਦੀ ਗੱਲ ਨਹੀਂ ਕਰ ਸਕਦੇ, ਵੀ ਤੁਸੀਂ ਪੰਜਾਬ ਦੀ ਗੱਲ ਕਰੋ? ਆਹ ਗੱਲ ਕਰਨਾ ਸਿਲਾ ਮਿਲਿਆ ਮੈਨੂੰ। ਮੇਰੀ ਵਾਈਫ ਅੱਜ ਜੇ ਡੈਥ ਹੋ ਗਈ ਉਹਦੀ, ਉਹ ਜਿੰਨੀ ਬਿਮਾਰ ਆ, ਉਹਨੂੰ ਬਾਹਰ ਨਹੀਂ ਜਾਣ ਦੇ ਰਹੇ। ਜੇ ਉਨੀ ਇੱਕੀ ਹੋ ਗਈ ਤਾਂ ਮੈਂ ਸਰਕਾਰ ਦੇ ਗਲ ਪਾਉਂਗਾ, ਮੈਂ ਹਾਈ ਕੋਰਟ ਘੜੀਸੂ ਸਰਕਾਰ ਨੂੰ। ਅੱਜ ਮੇਰੇ ਤੇ ਪਰਚਾ ਇੱਕ ਦੇਤਾ, ਫਿਰ ਮਾਈਨਿੰਗ ਦਾ ਦੇਤਾ, ਨਾ ਮੈਂ ਕੋਈ ਕੀਤੀ ਨਾ ਕਰਾਈ, ਠੀਕ ਆ। ਉਸ ਤੋਂ ਬਾਅਦ ਗੋਲੀ ਚਲਾਈ ਦਾ ਦੇਤਾ, ਨਾ ਮੈਂ ਚੀਜ਼ ਕੀਤੀ ਨਾ ਚਲਾਈ। ਮੈਂ ਸਾਰਾ ਕੁਝ ਹਾਈ ਕੋਰਟ ਦਿੱਤਾ ਆ ਤੇ ਦਊਂਗਾ ਵੀ ਪ੍ਰੂਫ। ਹੁਣ ਇੱਕ ਪੰਜ ਸੱਤ ਮਹੀਨੇ ਪਹਿਲਾਂ ਸਾਡੇ ਹਲਕੇ ਦੇ ਵਿੱਚ ਅ, ਫੀਮ ਦਾ ਪਰਚਾ ਦਰਜ, ਫੀਮ ਦਾ ਤੇ ਮੇਰਾ ਖਿਆਲ ਸ਼ਾਇਦ ਕੋਈ ਭੁੱਕੀ ਫੀਮ ਦਾ ਪਰਚਾ ਦਰਜ ਹੋਇਆ ਸੀ, ਉਹਨੂੰ ਸੱਦ ਕੇ ਨਾਮਜ਼ਦ ਕਰ ਰਹੇ ਉਹਦੇ 'ਚ। ਮੈਨੂੰ ਮੈਨੂੰ ਆਹ ਸਿਲਾ ਮਿਲਿਆ ਪੰਜਾਬ ਦੇ ਪਾਣੀਆਂ ਬਾਰੇ ਬੋਲਣ ਦੇ, ਕ੍ਰਿਸ਼ਨ ਕੁਮਾਰ ਦੇ ਉਲਟ ਬੋਲਣ ਦੇ ਪੰਜਾਬ ਕਰਕੇ। ਯਾਰ ਗੱਲ ਸੁਣੋ, ਤੁਸੀਂ ਜੇ ਪਿੱਛੇ ਕੋਈ ਹਾਂ ਦਾ ਨਾਰਾ ਮਾਰੋ ਤਾਂ ਹੋਰ ਵੀ ਲੋਕ ਪੰਜਾਬ ਦਾ ਹਾਂ ਦਾ ਨਾਰਾ ਮਾਰਨ। ਤੁਸੀਂ ਮੇਰਾ ਬੁਰਾ ਹਾਲ ਕਰਵਾਤਾ। ਮੈਂ ਜਜ਼ਬਾਤੀ ਜੱਟ ਆਂ, ਮੈਂ ਜਜ਼ਬਾਤਾਂ ਚ ਆ ਕੇ ਜੋ ਮੇਰੇ ਮੂੰਹ ਚੋਂ ਮੈਂ ਬੋਲਤਾ, ਮੈਂ ਸਰਕਾਰ ਦੇ ਖਿਲਾਫ ਵੀ ਬੋਲਿਆ, ਮੈਂ ਜੋ ਅ, ਦਿੱਲੀ ਵਾਲੇ ਸਾਡੇ ਨਾਲ ਕਰਦੇ ਉਹ ਵੀ ਬੋਲਿਆ, ਤੇ ਮੈਨੂੰ ਮੈਨੂੰ ਬੋਲਣ ਦਾ ਸਜ਼ਾ ਵੀ ਵੀ ਮੇਰੀ ਮੇਰੀ ਵਾਈਫ ਵੀ ਇੰਨੀ ਕੁ ਅ, ਬਿਮਾਰ ਹੈ, ਐਸਐਸਪੀ ਨੂੰ ਫੋਨ ਕਰਦੀ, ਉਹ ਡੀਐਸਪੀ ਨੂੰ ਫੋਨ ਕਰਦੀ ਹੈ, ਐਸਐਚਓ ਨੂੰ ਫੋਨ ਕਰਦੀ, ਉਹਦਾ ਕੋਈ ਫੋਨ ਨਹੀਂ ਅਟੈਂਡ ਕਰ ਰਿਹਾ ਵੀ ਮੈਂ ਬਿਮਾਰ ਆ, ਮੈਨੂੰ ਬਾਹਰ ਜਾਣ ਦਿਓ, ਉਹਨੂੰ ਬਾਹਰ ਨਹੀਂ ਜਾਣ ਦਿੱਤਾ ਜਾ ਰਿਹਾ। ਮੇਰੀ
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਤੇ ਮੈਂ SATNAM SINGH.
ਮਾਜਰਾ ਸਾਹਿਬ, ਤੁਹਾਡਾ ਦਰਦ ਛਲਕਿਆ, ਛਲਕਣਾ ਵੀ ਚਾਹੀਦਾ, ਕਿਉਂਕਿ ਗਿਲਾ ਸ਼ਿਕਵਾ ਵੀ ਅਕਸਰ ਕਰਨਾ ਹੀ ਬਣਦਾ। ਪਰ ਮੈਂ ਇੱਕ ਦੋ ਗੱਲਾਂ ਤੁਹਾਨੂੰ ਪੁੱਛਣੀਆਂ ਚਾਹੁੰਦਾ ਹੈ। ਤੁਸੀਂ ਕਿਸਾਨਾਂ ਤੇ ਇੱਕ ਦਿੱਤਾ ਵਿਅੰਗ ਕੱਸਿਆ ਵੀ ਅੱਜ ਕਿਸਾਨ ਜਥੇਬੰਦੀਆਂ, ਅੱਜ ਪੰਜਾਬ ਦੇ ਲੋਕ ਕਿੱਥੇ ਗਏ ਆ ਕਿ ਤੇਰੇ ਹੱਕ ਦੇ ਵਿੱਚ ਆਵਾਜ਼ ਬੁਲੰਦ ਨਹੀਂ ਕਰਦੇ। ਸੋ ਜੇਕਰ ਇਹ ਆਵਾਜ਼ ਬੁਲੰਦ ਕਰਵਾਉਣੀ ਸੀ ਤਾਂ ਜਿਸ ਦਿਨ ਪੰਜਾਬ ਸਰਕਾਰ ਵੱਲੋਂ ਬਾਰਡਰ ਦੇ ਉੱਪਰ ਡੱਲੇਵਾਲ ਸਾਹਿਬ ਅਤੇ ਸਾਰੇ ਕਿਸਾਨਾਂ ਦੀ ਲੁੱਟ ਖਸੁੱਟ ਕੀਤੀ, ਕੁੱਟਮਾਰ, ਲਾਠੀਚਾਰਜ ਕੀਤਾ, ਇਹ ਉਸ ਦਿਨ ਅਸਤੀਫਾ ਜਿਹੜਾ ਸੀ ਤੂੰ ਦੇ ਕੇ ਘਰੇ ਆ ਜਾਂਦਾ। ਕਿਸਾਨ ਜਥੇਬੰਦੀਆਂ ਸਾਰੀ ਉਮਰ ਤੁਹਾਡੇ ਪਰਿਵਾਰ ਦਾ ਪਾਣੀ ਭਰਦੀਆਂ। ਦੂਸਰੀ ਗੱਲ, ਜੇ ਇਹ ਤੂੰ ਇਹਨਾਂ ਦੀ ਹਮਦਰਦੀ ਪੂਰੀ ਪੰਜਾਬ ਵਾਸੀਆਂ ਦੀ ਲੈਣੀ ਸੀ ਤਾਂ ਜਦੋਂ ਜ਼ਮੀਨਾਂ ਦਾ ਰੌਲਾ ਪਿਆ ਸੀ, ਪਾਲਿਸੀ ਬਣਾ ਰਹੇ ਸੀ ਤੁਸੀਂ, ਉਸ ਟਾਈਮ ਤੁਹਾਡੀ ਪੁਲਿਸ, ਤੁਹਾਡੇ ਜਿਹੜੇ ਗਨਮੈਨ ਜਿਨ੍ਹਾਂ ਤੋਂ ਤੁਸੀਂ ਚੀਕਦੇ ਹੋ ਵਾਪਸ ਲੈ ਲਏ, ਅੱਜ ਦੇ ਦਿੱਤੇ। ਉਹੀ ਪੁਲਿਸ ਕਿਸਾਨਾਂ ਨੂੰ, ਮਹਿਲਾਵਾਂ ਨੂੰ ਡਾਂਗਾਂ ਨਾਲ ਕੁੱਟਦੀ ਸੀ, ਤੁਸੀਂ ਉਸ ਦਿਨ ਇਹ ਅਸਤੀਫਾ ਦਿੰਦੇ। ਸੋ ਇਸ ਕਰਕੇ ਜਿਹੜੇ ਆ ਲੋਕ ਤੁਹਾਡੇ ਤੇ ਵਿਸ਼ਵਾਸ ਕਰਨੋਂ ਹਟ ਗਏ, ਕਿਉਂਕਿ ਤੁਸੀਂ ਸਿਆਸੀ ਲੋਕਾਂ ਨੇ ਆਪਣਾ ਵਿਸ਼ਵਾਸ, ਧਰਮ ਆਪਣੇ ਆਪ ਗਵਾ ਲਿਆ। ਤੁਸੀਂ ਆਪਣੇ ਸਵਾਰਥਾਂ ਨੂੰ ਧਿਆਨ 'ਚ ਰੱਖ ਕੇ ਹੀ ਇਹ ਸਾਰੇ ਕਦਮ ਕਰ ਰਹੇ ਹੋ ਤੇ ਲੋਕਾਂ ਤੇ ਕੋਈ ਜਿਹਦਾ ਅਸਰ ਨਹੀਂ ਹੋ ਰਿਹਾ। ਜਿਵੇਂ ਵੀ ਮਰਜ਼ੀ ਕਰੀ ਜਾਓ, ਪਰ ਹੁਣ ਲੋਕ ਜਿਹੜੇ ਉਹ ਧਿਜਣਗੇ ਨੇ ਨਾ ਤੁਹਾਡੇ ਬਾਨਵੇਂ ਐਮ ਐਲ ਏ ਬਣਨਗੇ ਤੇ ਨਾ ਜਿਹੜੇ ਤੇਰੇ ਨਾਲ ਧੱਕਾ ਕਰਨ ਵਾਲੇ ਰਹਿਣਗੇ। ਤੁਸੀਂ ਉਸ ਟਾਈਮ ਤੇ ਬਿਲਕੁਲ ਭੁੱਲ ਜਾਂਦੇ ਹੋ, ਜੇ ਕੋਈ ਐਮ ਐਲ ਏ ਬਣ ਗਿਆ ਉਹਨੂੰ ਇਹ ਹੁੰਦਾ ਮੈਂ ਪੰਜ ਸਾਲ ਨਹੀਂ ਸਾਰੀ ਉਮਰ ਹੀ ਬਣਿਆ ਹੀ ਰਵਾਂਗਾ। ਤੇ ਹੁਣ ਤਾਂ ਇਹ ਵੀ ਰਵਾਇਤ ਚੱਲ ਪਈ ਵੀ ਪੰਜ ਸਾਲ ਪੂਰੇ ਕਰਦਾ ਹੀ ਕੋਈ ਆ। ਇਸ ਕਰਕੇ ਜਿਹੜਾ ਹੈ ਨਾ ਤੁਸੀਂ ਕਹਿਣੀ ਕਥਨੀ ਤੇ ਪੂਰੇ ਨਹੀਂ ਉਤਰਦੇ। ਪੰਜਾਬ ਦੇ ਲੋਕ ਤਾਂ ਹੀ ਤੁਹਾਡਾ ਧਈਦੇ ਨਹੀਂ, ਤੁਹਾਡਾ ਵਿਸ਼ਵਾਸ ਨਹੀਂ ਕਰਦੇ। ਇਹ ਦੋ ਤਿੰਨ ਗੱਲਾਂ ਜਿਹੜੀਆਂ ਮੈਂ ਕਹੀਆਂ, ਇਹਨਾਂ ਤੇ ਗੌਰ ਰੱਖਿਓ। ਜੇ ਇਹ ਕੀਤੀਆਂ ਹੁੰਦੀਆਂ ਫਿਰ ਪੰਜਾਬ ਦੇ ਲੋਕਾਂ ਨੂੰ ਸ਼ਿਕਵਾ ਉਹ ਜਾਇਜ਼ ਸੀਗਾ, ਤੇ ਨਹੀਂ ਇਹ ਕੋਈ ਫਾਇਦਾ ਨਹੀਂ ਹੈਗਾ। ਆ ਚੰਗਾ ਵਕੀਲ ਕਰੋ, ਵਕੀਲ ਕਰਕੇ ਕਾਨੂੰਨੀ ਰਾਏ ਲੈ ਕੇ ਆਪਣਾ ਪੜ੍ਹਿਆ ਵਿਚਾਰੋ, ਕਿਉਂਕਿ ਪੰਜਾਬ ਦੇ ਲੋਕਾਂ ਦਾ ਤੁਹਾਡੇ ਨਾਲ ਇਸ ਮਸਲਿਆਂ ਦੇ ਵਿੱਚ ਖੜਨ ਦਾ ਕੋਈ ਤੁਕ ਨਹੀਂ ਬਣਦੀ ਹੈਗੀ, ਕਿਉਂਕਿ ਮਸਲੇ ਹੋਰ ਹੁੰਦੇ ਆ। ਧੰਨਵਾਦ, ਸਤਿ ਸ਼੍ਰੀ ਅਕਾਲ।
ਮਰਦੇ ਮਰਦੇ ਵੇਖਣ
ਬੱਚੇ ਰੋਟੀਆਂ ਸਾਡੇ ਇੰਨਾ ਖੌਫ ਪੈ ਗਿਆ ਦਰਿਆ ਦਾ।
ਅਸੀਂ ਉਹਨਾਂ ਕੋਲ ਤੇ ਸਾਨੂੰ ਨਿਕਲਦੇ ਜੇ ਇਹ ਚਾਹੁੰਦੇ ਸਾਨੂੰ ਗੋਲੀਆਂ ਮਾਰ।
ਕੀ ਸਾਡੀ ਅਸੀਂ ਸਾਡਾ ਮਨ ਭਰਿਆ ਪਿਆ, ਸਾਡੇ ਆਹ ਹਾਲਤ ਵੇਖੋ ਕੀ ਬਣੀ ਪਈ ਸਾਡੇ ਲੋਕਾਂ ਦੀ। ਜਵਾਬ ਨਹੀਂ ਹੈਗਾ ਇਹਨਾਂ ਕੋਲ।
ਸਹੀ ਗੱਲ।
ਡਾਕਟਰ ਵੇਖਣਾ ਇਹਨੇ ਜਵਾਬ ਕੀ ਚੁੱਪ ਕਰ ਵੀਰ।
ਇੱਕ ਮਿੰਟ,
ਸੁਣਿਆ ਹੀ ਅੱਗੇ ਇਹਨੇ ਕੈਂਸਲ ਕਰਾਈਆਂ।
ਮੈਨੂੰ ਜਦੋਂ ਪਤਾ ਲੱਗਿਆ, ਮੈਂ ਸਪੈਸ਼ਲੀ ਚੱਲ ਕੇ ਆਇਆ। ਮੈਂ ਜਾਣਾ ਕਿਤੇ ਹੋਰ ਸੀਗਾ ਜੀ, ਫਿਰ ਮੈਂ ਆਪ ਜਾ ਕੇ ਦੇਖਿਆ ਜੀ। ਠੀਕ ਹੈ ਜੀ। ਮਹਿਕਮੇ ਦੇ ਚੀਫ ਇੰਜੀਨੀਅਰ ਦੀ ਕਮੇਟੀ ਬੈਠੀ ਜੀ। ਮੈਨੂੰ ਪਤਾ ਲੱਗਿਆ ਉਸ ਕਮੇਟੀ ਨੇ ਮਨਜ਼ੂਰ ਨਹੀਂ ਕੀਤਾ ਜੀ। ਮੈਂ ਰਿਪੋਰਟ ਮੰਗਵਾਈ ਹੈ, ਉਹਨਾਂ ਨੂੰ ਕਿਹਾ ਹੈ, ਮੇਰੇ ਕੋਲ WhatsApp ਤੇ ਆ ਜਾਂਦੀ ਹੈ ਜੀ। ਇਹਨਾਂ ਤੋਂ ਮੰਗਵਾ ਲੈਣੇ ਕੋਈ, ਚਲੋ ਕੋਈ ਗੱਲ ਨਹੀਂ। ਜੇ ਜੋ ਹੋ ਗਿਆ ਉਹ ਤਾਂ ਹੋ ਗਿਆ, ਉਹਦਾ ਤਾਂ ਦੇਖੋ ਮੈਂ ਹੁਣ ਕੁਝ ਨਹੀਂ ਕਰ ਸਕਦਾ। ਜੋ ਜੇ ਤੁਸੀਂ ਕਰਦੇ ਹੋ ਕਿ ਇਹ ਕਰ ਸਕਦੇ ਹੋ, ਲੋਕ ਕਰ ਦਿੰਦੇ ਆ ਜੀ। ਲੇਕਿਨ ਪਾਣੀ
ਚੁੱਪ
ਉਹ ਨਹੀਂ ਯਾਰ, ਇੱਕ ਮਿੰਟ।
ਗੱਲ ਪਾਣੀ ਪਾਣੀ ਪਟਾਇਆ ਹੋਇਆ ਹੈ, ਪੂਰਾ ਪਟਾਇਆ ਹੋਇਆ ਹੈ।
ਉਹ ਨਹੀਂ, ਗੱਲ ਸੁਣ।
ਉੱਥੇ ਲੜਾਈ ਕਰਕੇ ਆਏ ਹਾਂ, ਉੱਥੇ ਹਟਾ ਕੇ ਹਟਾ ਕੇ ਆਏ ਹਾਂ।
ਹਾਂਜੀ ਹਾਂਜੀ।
ਅਗਲੀ ਗੱਲ ਹੈ, ਇਹਨਾਂ ਤੋਂ ਦੁਬਾਰਾ ਪ੍ਰਪੋਜ਼ਲ ਮੰਗਵਾ ਲੈਂਦੇ ਹਾਂ। ਠੀਕ ਹੈ ਜੀ। ਔਰ ਐਤਕੀ ਜਦੋਂ ਵੀ ਇਹ ਪਾਣੀ ਜਾਂਦਾ ਹੈ, ਉਸ ਵੇਲੇ ਕਰਾ ਦਾਂਗੇ।
ਸਰ, ਉਹ ਤਾਂ ਐਰਕੀ ਪਾਣੀ ਲੰਘ ਗਿਆ। ਜਿਹੜਾ ਹੁਣ ਸਾਡਾ ਬੇੜਾ ਇਹਦਾ ਕੀ ਬਣੂਗਾ?
ਓਏ ਨਾ
ਜਿਹੜਾ ਸਾਡਾ
ਜਿਹੜੀ ਸੈਂਕੜਾ ਕਿੱਲੇ ਜ਼ਮੀਨ ਖਰਾਬ ਹੋ ਗਈ ਲੋਕਾਂ ਦੀ, ਉਹਦਾ ਕੀ ਬਣੂਗਾ?
ਰਿਪੋਰਟ ਡੀਸੀ ਸਾਹਿਬ ਦੇ ਰਾਹੀਂ ਆਏਗੀ।
ਅੱਛਾ, ਡੀਜ਼ਲ ਕਿੰਨਾ ਦਿੰਦੇ ਹੁਣ ਯਾਰ, ਪੁੱਛ।
ਡੀਜ਼ਲ ਡੀਜ਼ਲ ਮੈਂ
ਕਿਉਂ ਪੰਜ ਸੱਤ ਸੌ ਡੇਲੀ ਲੱਗਦਾ ਡੀਜ਼ਲ, ਕਿੰਨੇ ਦਿਨ ਦੱਸੋ? ਇਹ ਭਾਈ, ਇਹ ਹੱਥ ਕਿੰਨੇ ਗੱਲ ਇਹਦਾ ਯਾਰ
ਚੁੱਪ ਕਰ ਸਰਦਾਰ ਜੀ।
ਸਰਦਾਰ ਜੀ, ਸਾਨੂੰ ਗੱਲ ਕਰ ਲੈਣ ਦਿਓ। ਆਹ ਵੇਖੋ।
ਇਹਨੂੰ ਮੈਂ ਕਹਿ ਡੀਸੀ ਨੂੰ, ਉਹ ਇਹਨੂੰ ਕਹ, ਡੀਸੀ ਨੂੰ ਕਹਿ ਪੰਜ ਸੱਤ ਸੌ ਲੀਟਰ ਡੇਲੀ।
ਓ ਯਾਰ, ਸੁਣ ਵੀ ਲਈ ਉਹਨਾਂ ਦੀ ਆਪਾਂ।